ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਭਾਰੀ ਬਾਰਿਸ਼ ਨੇ ਜਨਜੀਵਨ ਨੂੰ ਪ੍ਰਭਾਵਿਤ ਕਰਕੇ ਰੱਖ ਦਿੱਤਾ ਹੈ। ਭੰਗੀ ਚੋਅ ਵਿੱਚ ਆਏ ਭਿਆਨਕ ਹੜ੍ਹ ਨੇ ਪਿੰਡ ਬੱਸੀ ਗੁਲਾਮ ਹੁਸੈਨ ਵਿੱਚ ਭਾਰੀ ਤਬਾਹੀ ਮਚਾਈ ਹੈ, ਜਿਸ ਦੇ ਕਾਰਨ ਪਿੰਡ ਦਾ ਸ਼ਹਿਰ ਨਾਲੋਂ ਸੰਪਰਕ ਤੱਕ ਟੁੱਟ ਚੁੱਕਿਆ ਹੈ। ਇਸ ਹੜ੍ਹ ਦੇ ਕਾਰਨ ਪਿੰਡ ਦੀਆਂ ਸੜਕਾਂ ਨੂੰ ਬੁਰੀ ਤਰ੍ਹਾਂ ਨਾਲ ਨੁਕਸਾਨ ਪਹੁੰਚਿਆ ਹੈ ਅਤੇ ਇੱਕ ਕੱਚਾ ਪੁਲ ਵੀ ਰੁੜ ਚੁੱਕਿਆ ਹੈ, ਜਿਸ ਦੇ ਨਾਲ ਆਵਾਜਾਈ ਹੁਣ ਪੂਰੀ ਤਰ੍ਹਾਂ ਨਾਲ ਠੱਪ ਹੋ ਚੁੱਕੀ ਹੈ। ਪਿੰਡ ਦੇ ਸਰਪੰਚ ਅਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਹੜ੍ਹ ਦੇ ਪਿੰਡਾਂ ਦਾ ਕਾਫੀ ਨੁਕਸਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਖੜੀਆਂ ਫਸਲਾਂ ਵੀ ਪਾਣੀ ਦੀ ਲਪੇਟ ਦੇ ਵਿੱਚ ਆ ਕੇ ਬੁਰੀ ਤਰ੍ਹਾਂ ਨਾਲ ਤਬਾਹ ਹੋ ਚੁੱਕੀਆਂ ਨੇ, ਜਿਸ ਕਾਰਨ ਕਿਸਾਨਾਂ ਨੂੰ ਭਾਰੀ ਆਰਥਿਕ ਨੁਕਸਾਨ ਝੱਲਣਾ ਪੈ ਰਿਹਾ ਹੈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਤੁਰੰਤ ਮਦਦ ਦੀ ਗੁਹਾਰ ਲਗਾਈ ਹੈ।
ਸਰਪੰਚ ਸਾਹਿਬ, ਬਹੁਤ ਮਾੜੇ ਹਾਲਾਤ ਨੇ, ਪਿੰਡ ਲਮਸਮ ਤਬਾਹ ਹੋ ਚੁੱਕਿਆ ਬਹੁਤ ਜ਼ਿਆਦਾ ਜੀ, ਕਿੱਦਾਂ ਹਾਲਾਤ ਬਣੇ ਹੋਏ?
ਸਾਰੇ ਤਕਰੀਬਨ ਸਵੇਰੇ ਅੱਠ ਵਜੇ ਦੀ ਗੱਲ ਆ, ਕਿਉਂਕਿ ਮੀਂਹ ਜ਼ਿਆਦਾ ਪੈਣ ਕਰਕੇ ਪਾਣੀ ਕਾਫੀ ਜ਼ਿਆਦਾ ਆਇਆ। ਪਹਿਲਾਂ ਤਾਂ ਵੈਸੇ ਹੀ ਕਾਜਵੇ ਉੱਪਰ ਹੀ ਜਾਂਦਾ ਸੀ, ਕੁਝ ਟਾਈਮ ਬਾਅਦ ਆ ਸਾਡੀ ਸੜਕ ਜਿਹੜੀ ਆ ਹੌਲੀ ਹੌਲੀ ਕਰਕੇ ਕਾਜਵੇ ਵੀ ਰੁੜ ਗਿਆ। ਸਾਡੀ ਸੜਕਾਂ ਸਾਰੀਆਂ ਜਿੰਨੀ ਵੀ ਪਿੱਛੇ ਤੱਕ ਅੱਗੇ ਤੱਕ ਕਿਲੋਮੀਟਰ ਸੜਕ ਹੋਣੀ ਆ, ਸਾਰੀ ਸੜਕ ਵੀ ਰੁੜ ਗਈ ਆ। ਕਿ ਕਿਉਂਕਿ ਪਿੰਡ ਨੂੰ ਜੋੜਨ ਵਾਲੀ ਇੱਕੋ ਇਹੀ ਕਾਜਵੇ ਸੀ ਕਿ ਬਾਕੀ ਜਿੰਨੀਆਂ ਵੀ ਸੜਕਾਂ ਸਾਰੀਆਂ ਖਰਾਬ ਪਈਆਂ ਆ। ਉਹ ਤੋਂ ਨੰਗ ਨੁਕਸਾਨ ਤਾਂ ਸਾਰਿਆਂ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ।
ਨੁਕਸਾਨ ਕਿੰਨਾ ਕੁ ਹੋਇਆ ਸਰਪੰਚ ਸਾਹਿਬ?
ਨੁਕਸਾਨ ਤਾਂ ਬਹੁਤ ਜ਼ਿਆਦਾ ਆ, ਫਸਲਬਾੜੀ ਦਾ ਨੁਕਸਾਨ ਵੀ ਹੋਇਆ, ਕਾਜਵੇ ਵੀ ਰੁੜ ਗਿਆ, ਸੜਕਾਂ ਵੀ ਰੁੜ ਗਈਆਂ। ਉਹਦਾ ਕੋਈ ਇਹ ਨਹੀਂ ਕਹਿ ਸਕਦਾ ਲੱਖ ਦੋ ਲੱਖ, ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਆ ਸਰ।
ਕਰੋਨਾ ਦਾ ਨੁਕਸਾਨ ਹੈ ਜਿਸ ਤਰ੍ਹਾਂ ਇਹ ਤਸਵੀਰਾਂ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਆ ਸਰ, ਕਿਉਂਕਿ ਸਰ ਕੋਈ ਵੀ ਹੈਗੀ ਆ ਫਸਲਾਂ ਤਬਾਹ ਹੋ ਗਈਆਂ, ਵਿੱਚ ਕੋਈ ਚੀਜ਼ ਬਚੀ ਨਹੀਂ ਨਾ ਜਿਹੜੀ ਮੂਹਰੇ ਆਈ ਆ।
ਭਾਜੀ ਹੁਣੀ ਖੜੇ ਆ, ਇਹਨਾਂ ਦੀ ਅੱਜ
ਕਿੰਨੀ ਫੈਂਸਿੰਗ ਲੱਗੀ, ਫੈਂਸਿੰਗ ਸਰ ਜਿੰਨਾ ਵੀ ਜੋ ਵੀ ਮੂਹਰੇ ਆਇਆ ਸਭ ਖਤਮ ਹੋ ਗਿਆ ਸਰ ਜਿੰਨਾ ਵੀ।
ਪਰ ਸਰਪੰਚ ਸਾਹਿਬ, ਬੜੀ ਬੇਸ਼ਰਮੀ ਦੀ ਗੱਲ ਹੈ, ਤੁਹਾਡੇ ਦੱਸਣ ਮੁਤਾਬਕ ਸਵੇਰ ਦਾ ਨਾ ਕੋਈ ਅਫਸਰ ਆਇਆ, ਨਾ ਕੋਈ ਰਾਜਨੀਤਿਕ ਨੁਮਾਇੰਦਾ ਆਇਆ ਇੱਥੇ।
ਸਭ ਤਾਂ ਹੈ ਹੀ ਆ ਜੀ, ਕੋਈ ਵੀ ਕਿਸੇ ਨੇ ਵੀ ਕੋਈ ਸਾਰ ਨਹੀਂ ਲਈ ਪਿੰਡ ਦੀ ਹੈ ਨਾ। ਹਰ ਕੋਈ ਵੀ ਨਾ ਕੋਈ ਰਾਜਨੀਤਿਕ ਨੇਤਾ ਕੋਈ ਵੀ ਪਿੰਡ 'ਚ ਨਹੀਂ ਪਹੁੰਚਿਆ ਸਰ ਕੋਈ ਸਵੇਰ ਦਾ ਨਾ। ਤੁਸੀਂ ਦੇਖਿਆ ਰਿਹਾ।
ਉੱਦਾਂ ਜਾਨੀ ਨੁਕਸਾਨ ਤੋਂ ਬਚਾਅ ਜੀ?
ਹਾਂਜੀ, ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ, ਬਸ ਆਹੀ ਸਭ ਤੋਂ ਵੱਡਾ ਨੁਕਸਾਨ ਜਿਹੜਾ ਸਾਡਾ ਕੋਈ ਲਿੰਕ ਹੀ ਟੁੱਟ ਗਿਆ ਪਿੰਡ ਦਾ। ਸਿਰਫ ਇੱਕੋ ਮੇਨ ਸੜਕ ਸੀ ਜਿੱਥੋਂ ਪਿੰਡ ਸਾਰੇ ਪਿੰਡ ਵਾਸੀ ਹਮੇਸ਼ਾ ਆਉਂਦੇ ਜਾਂਦੇ ਆ।
ਰਾਤ ਬਰਾਤ ਕੋਈ ਐਮਰਜੈਂਸੀ ਪੈ ਜਾਵੇ, ਕੋਈ ਹੈ ਅਲਟਰਨੇਟ?
ਹਾਂਜੀ ਹਾਂਜੀ ਹਾਂਜੀ, ਬਹੁਤ ਔਖਾ ਹੋ ਗਿਆ, ਨਹੀਂ, ਬਹੁਤ ਔਖਾ ਸਰ, ਬਹੁਤ ਔਖਾ ਜੀ।
ਇੱਥੇ ਸਾਰੇ ਜੀ ਚਹਾਲ ਚਿੰਤਪੁਰਨੀ
ਠੀਕ
ਸਾਰੀ ਮੇਨ ਰੋਡ ਇਹੀ ਆ, ਚੌਹਾਲ ਤੱਕ ਇਹੀ ਰੋਡ ਚੱਲਦਾ, ਜਿੰਨੀ ਵੀ ਟ੍ਰੈਫਿਕ ਮੇਨ ਸਾਰੀ ਇੱਧਰੋਂ ਨਿਕਲਦੀ ਆ।
ਠੀਕ
ਇੱਕ ਸਾਰਾ ਇਹੀ ਖਤਮ ਹੋ ਗਿਆ ਸਾਰਾ, ਵਿੱਚੋਂ ਡਿਸਕੰਟੀਨਿਊ ਹੋ ਗਿਆ, ਜਾ ਹੀ ਨਹੀਂ ਸਕਦਾ ਕੋਈ ਵੀ ਉੱਥੋਂ ਦੀ।
ਓਕੇ,
ਇਹ ਤੁਹਾਡੇ ਸਾਹਮਣੇ ਕਿੰਨਾ ਬੁਰਾ ਹਾਲ ਆ, ਪਾਣੀ ਵੀ ਹਾਲੇ ਵੀ ਚੱਲੀ ਜਾਂਦਾ ਸਰ।
ਠੀਕ ਹੈ ਜੀ।
ਹਾਂਜੀ।
ਅੰਕਲ ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਬਲਵੀਰ ਸਿੰਘ ਜੀ।
ਮੈਂ ਕਿਹੜਾ ਪਿੰਡ ਹੈ ਜੀ?
ਬ- ਪਿੰਡ ਬਸੀ ਗੁਲਾਮ ਸਿੰਘ ਜੀ।
ਬਲਵੀਰ ਸਿੰਘ ਜੀ, ਕਿੰਨੇ ਚਿਰਾਂ ਬਾਅਦ ਤੋਂ ਤੁਸੀਂ ਬਜ਼ੁਰਗ ਅਵਸਥਾ ਤੇ ਹੋ ਚੁੱਕੇ ਹੋ, ਕਿੰਨੇ ਚਿਰ ਬਾਅਦ ਪਿੰਡ ਦੇ ਇਸ ਤਰ੍ਹਾਂ ਦੇ ਹਾਲਾਤ ਦੇਖੇ ਨੇ ਜੀ? ਕਦੋਂ ਚੋਚ ਵਿੱਚ ਕਦੋਂ ਆਖਰੀ ਵਾਰ ਪਾਣੀ ਆਇਆ ਸੀਗਾ?
ਅੱਠ ਤੋਂ ਲੱਗ ਕੇ ਜੀ, ਅੱਠ 'ਚ ਆਇਆ ਸੀਗਾ, ਅੱਠ ਤੋਂ ਬਾਅਦ ਹੁਣ ਆਇਆ ਪਾਣੀ ਜੀ।
ਕਿੰਨੀ ਕੁ ਤਬਾਹੀ ਮਚਾਈ ਫਿਰ?
ਪਹਿਲਾਂ ਪਾਣੀ ਤਾਂ ਆਂਦਾ ਸੀਗਾ ਜੀ, ਥੋੜਾ ਬਹੁਤ ਆਂਦਾ ਸੀਗਾ ਤੇ ਸਲੈਬ ਦੇ ਉੱਪਰ ਚ ਨਿਕਲ ਜਾਂਦਾ ਸੀਗਾ, ਪਰ ਹੁਣ ਹਾਲਾਤ ਜਿਹੜੀ ਬਣੀ ਆ ਇਹ ਅੱਠ ਤੋਂ ਬਾਅਦ ਹੀ ਹੋਇਆ। ਪਹਿਲਾਂ ਅਠਾਸੀ 'ਚ ਵੀ ਬਹੁਤ ਹੋਇਆ ਸੀਗਾ, ਪਰ ਅੱਠ 'ਚ ਵੀ ਕਾਫੀ ਹੋਇਆ ਸੀਗਾ, ਪਰ ਆਹ ਜਿਹੜੀ ਹਾਲਾਤ ਆ ਅੱਠ ਤੋਂ ਵੀ ਉੱਪਰ ਦੀ ਆਹ ਸੜਕਾਂ ਨਹੀਂ ਟੁੱਟੀਆਂ ਸੀ।
ਕਿੰਨ ਕਿੰਨੀ ਕੁ ਤਬਾਹੀ ਹੋਈ ਹੈ ਜੀ? ਹੁਣ ਤਾਂ ਸਾਰੀ ਸੜਕਾਂ ਹੀ ਤਬਾਹ ਹੋ ਗਈਆਂ ਨੇ।
ਤਬਾਹੀ ਤਾਂ ਹੁਣ ਕਰੋੜਾਂ ਤੋਂ ਉੱਪਰ ਹੀ ਆ ਕੰਮ ਜੀ।
ਤੁਸੀਂ ਦੇਖ ਹੀ ਲਿਆ ਸਰ।
ਕਿੰਨੀ ਉਮਰ ਹੈ ਤੁਹਾਡੀ ਜੀ?
ਮੇਰੇ ਸਤਾਹਠ ਸਾਲ ਹੈ ਜੀ।
ਤੁਸੀਂ ਤ- ਤਕਰੀਬਨ ਹੁਣ ਸੱਤਰ ਸਾਲਾਂ ਦੇ ਹੋ ਜਾਣਾ ਜੀ।
ਹਾਂਜੀ।
ਸਵੇਰ ਦੇ ਕਹਿੰਦੇ ਇੰਨੀ ਕੁ ਬੇਸ਼ਰਮੀ ਆ, ਨਾ ਕੋਈ ਅਫਸਰ ਹੈ ਤੇ ਨਾ ਕੋਈ ਸਰਕਾਰੀ ਬੰਦਾ ਆਇਆ।
ਅਸੀਂ ਤਾਂ ਸਵੇਰ ਦੇ ਬੈਠੇ ਆ ਜੀ ਇੱਥੇ, ਸਵੇਰ ਦੇ ਇੱਥੇ ਬੈਠੇ ਆ, ਕੋਈ ਨਹੀਂ ਆਇਆ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹੁਣ ਸਰਪੰਚ ਸਾਹਿਬ ਨੇ ਸਾਰਾ ਕੁਝ ਦੱਸਤਾ, ਹੁਣ ਮੇਰਾ ਕੋਈ ਰਹਿ ਹੀ ਨਹੀਂ ਗਿਆ। ਉਹੀ ਜੇ ਮੰਗਣਾ ਚਾਹੁੰਦੇ ਹਾਂ ਅਸੀਂ ਤਾਂ, ਜਲਦੀ ਤੋਂ ਜਲਦੀ ਤਿਆਰ ਹੋ ਜਾ ਜੀ।
ਜਲਦੀ ਹੋ ਕੇ ਤਿਆਰ ਕਰਾ ਦਿਓ ਜੋ
ਸਾਰੇ ਬੱਚਿਆਂ ਨੂੰ, ਇਹ ਨਹੀਂ ਸਾਡੇ ਪਿੰਡ ਨੂੰ, ਇਹ ਸਾਰੇ ਦਸ ਪਿੰਡਾਂ ਦਾ ਏਰੀਆ ਹੈ ਜੀ ਜਿਹੜਾ ਇੱਥੇ ਇਸ ਰਸਤੇ ਨੂੰ ਜਾਂਦਾ ਜੀ ਸਿੱਧਾ ਚਹਾਲ ਨੂੰ।
ਸਕੂਲ ਦੀਆਂ ਬੱਸਾਂ ਵਗੈਰਾ ਬਹੁਤ
ਹੁਣ ਆ ਸਾਉਣ ਮਹੀਨਾ ਚੱਲ ਪੈਣਾ, ਸਾਰੇ ਇੱਥੋਂ ਜੀ ਜਾਂਦੇ ਆ, ਸਾਰੇ ਪਿੰਡ ਜਿੰਨਾ ਊਨਾ ਊਨਾ ਵਗੈਰਾ ਤੇ ਸਾਰੇ ਇੱਧਰ ਜੀ ਜਾਂਦੇ ਆ।
ਸਕੂਲਾਂ ਦੇ ਬੱਚਿਆਂ ਨੂੰ ਬਹੁਤ ਦਿੱਕਤ ਹੋਣੀ ਹੈ।
ਸਕੂਲਾਂ ਦੇ ਬੱਚਿਆਂ ਨੂੰ ਬਹੁਤ ਦਿੱਕਤ ਹੋਣੀ ਆ, ਜਿਹੜੇ ਆਪਣੀ ਨੌਕਰੀ ਕਰਦੇ ਉਹਨਾਂ ਨੂੰ ਬਹੁਤ ਦਿੱਕਤ ਹੋਣੀ ਆ।